ਕਾਂਗਰਸੀ ਉਪ ਪ੍ਰਧਾਨ Rahul Gandhi, ਜੋ ਕਿ ਅੱਜ ਚੰਡੀਗੜ੍ਹ ਦੌਰੇ ਤੇ ਨੇ, ਇੱਕ ਦਿਨ ਆਏ ਦੌਰਾ ਤੇ ਹੁਣ ਪੰਜਾਬ ਯੂਨੀਵਰਸਿਟੀ ਪਹੁੰਚ ਚੁੱਕੇ ਨੇ। ਤਸਵੀਰਾਂ ਵਿੱਚ ਦੇਖੇ ਜਾ ਸਕਦੇ ਨੇ Rahul Gandhi, ਜੋ ਕਿ ਪੰਜਾਬ ਯੂਨੀਵਰਸਿਟੀ ਪਹੁੰਚ ਚੁੱਕੇ ਨੇ। ਖਾਸੇ ਉਤਸ਼ਾਹਤ ਹੋਣਗੇ ਅੱਜ NSUI, ਜੋ ਕਿ ਕਾਂਗਰਸ ਦਾ ਹੀ ਸਟੂਡੈਂਟ ਵਿੰਗ ਹੈ, ਕਿਉਂਕਿ ਬੇਹੱਦ ਚੰਗਾ ਪ੍ਰਦਰਸ਼ਨ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ ਚੋਣਾਂ ਦੇ ਵਿੱਚ NSUI ਨੇ ਕੀਤਾ ਸੀ। ਹਾਲਾਂਕਿ ਕਾਂਗਰਸ ਦਾ ਪ੍ਰਦਰਸ਼ਨ ਬੇਹੱਦ ਖਰਾਬ ਰਿਹਾ ਹੈ, ਪਰ NSUI ਨੇ ਬੇਹੱਦ ਚੰਗਾ ਪ੍ਰਦਰਸ਼ਨ ਕੀਤਾ ਸੀ। ਤਸਵੀਰਾਂ ਵਿੱਚ Rahul Gandhi ਪੰਜਾਬ ਯੂਨੀਵਰਸਿਟੀ ਦੇ ਵਿੱਚ NSUI ਦੇ ਵਿਦਿਆਰਥੀਆਂ ਦੇ ਨਾਲ ਰਾਬਤਾ ਕਾਇਮ ਕਰਨਗੇ। ਚੰਡੀਗੜ੍ਹ ਪਹੁੰਚੇ ਹੋਏ ਨੇ Rahul Gandhi ਅਤੇ NSUI, ਉਹਨਾਂ ਦਾ ਸਟੂਡੈਂਟ ਵਿੰਗ, ਜਿੱਥੇ ਮੁਲਾਕਾਤ ਕਰਨਗੇ ਤਮਾਮ ਉਹਨਾਂ ਵਿਦਿਆਰਥੀਆਂ ਦੇ ਨਾਲ ਜੋ ਕਿ NSUI ਦੇ ਨਾਲ ਜੁੜੇ ਹੋਏ ਨੇ। ABP Sanjha ਪੱਤਰਕਾਰ ਸਰਬਜੀਤ ਸਿੰਘ ਜੁੜੇ ਹੋਏ ਨੇ। ਸਰਬਜੀਤ, NSUI ਦੇ ਵਿਦਿਆਰਥੀ ਖਾਸੇ ਉਤਸ਼ਾਹਤ ਹੋਣਗੇ, ਕਿਉਂਕਿ ਜ਼ਾਹਰ ਜਿਹੀ ਗੱਲ ਹੈ, ਬੇਹੱਦ ਚੰਗਾ ਪ੍ਰਦਰਸ਼ਨ ਉਹਨਾਂ ਨੇ ਇਹਨਾਂ ਵਿਦਿਆਰਥੀ ਚੋਣਾਂ ਦੇ ਵਿੱਚ ਕੀਤਾ ਸੀ।
ਬਿਲਕੁਲ ਅਮਨਜੋਤੀ, ਕਿਉਂਕਿ ਜਿਸ ਤਰੀਕੇ ਨਾਲ ਦੇਸ਼ ਦੇ ਵਿੱਚ ਹੁਣ ਸਰਕਾਰ ਜਿਹੜੀ ਹੈਗੀ ਹੈ ਉਹ NDA ਦੀ ਹੈ ਔਰ ਮੋਦੀ ਵੇਵ ਸਾਰੇ ਪਾਸੇ। ਇਸੇ ਤਰ੍ਹਾਂ ਪੰਜਾਬ ਯੂਨੀਵਰਸਿਟੀ ਦੇ ਜਿਹੜੇ ਇਲੈਕਸ਼ਨ ਹੋਏ ਸੀ ਪਿਛਲੇ ਦਿਨਾਂ ਦੇ ਵਿੱਚ, ਉਹ 'ਚ NSUI ਨੇ ਜਿੱਤ ਪ੍ਰਾਪਤ ਕੀਤੀ ਸੀ ਔਰ ਬਕਾਇਦਾ ਮਿਲ ਕੇ ਵੀ ਆਏ ਸਨ। ਔਰ ਉਸੇ ਦੇ ਤਹਿਤ ਅੱਜ ਪੰਜਾਬ ਯੂਨੀਵਰਸਿਟੀ ਦੇ ਵਿੱਚ ਲਾਅ ਆਡੀਟੋਰੀਅਮ ਦੇ ਵਿੱਚ Rahul Gandhi ਹੁਣ ਵਿਦਿਆਰਥੀਆਂ ਦੇ ਰੂਬਰੂ ਹੋ ਰਹੇ ਹੈਗੇ। ਹਾਲਾਂਕਿ ਮੀਡੀਆ ਨੂੰ ਉੱਥੇ ਅਲਾਉ ਨਹੀਂ ਕੀਤਾ ਗਿਆ, ਸਿਰਫ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟਸ ਹੈਗੇ ਨੇ ਉਹਨਾਂ ਨੂੰ ਹੀ ਉੱਥੇ ਅੰਦਰ ਅਲਾਉ ਕੀਤਾ ਗਿਆ ਹੈਗਾ। ਹੁਣੇ ਪਹੁੰਚੇ ਨੇ। ਹਾਲਾਂਕਿ ਟਾਈਮ ਜੋ ਨਿਰਧਾਰਤ ਤੌਰ ਤੇ ਸਮਾਂ ਰੱਖਿਆ ਗਿਆ ਸੀ ਉਹ 11:30 ਦਾ ਸੀ, ਪਰ ਜਿਸ ਤਰੀਕੇ ਨਾਲ ਹੁਣ ਕਿਉਂਕਿ ਇੱਕ ਵਜ ਸਵਾ ਇੱਕ ਦੇ ਕਰੀਬ ਟਾਈਮ ਹੋ ਚੁੱਕਿਆ ਔਰ ਉਸ ਦੌਰਾਨ ਉਹ ਪਹੁੰਚੇ ਹਨ। ਦੇਖਣਾ ਹੁਣ ਇਹੀ ਹੋਏਗਾ ਕਿ Rahul Gandhi ਕੀ ਵਿਦਿਆਰਥੀਆਂ ਨਾਲ ਗੱਲਬਾਤ ਕਰਦੇ ਹੈਗੇ ਨੇ। ਉਸ ਤੋਂ ਬਾਅਦ ਜਿਹੜਾ ਇਸ ਪ੍ਰੋਗਰਾਮ ਤੋਂ ਬਾਅਦ ਉਹ ਸਿੱਧਾ ਪੰਜਾਬ ਭਵਨ ਵਿੱਚ ਜਾਣਗੇ, ਪੰਜਾਬ ਕਾਂਗਰਸ ਭਵਨ ਜਾਣਗੇ, ਜਿੱਥੇ ਕਿ ਉਹ ਜਿਹੜੇ ਉੱਥੋਂ ਦੇ ਪਾਰਟੀ ਵਰਕਰਸ ਹੈਗੇ ਨੇ, ਜ਼ਿਲ੍ਹਾ ਪ੍ਰਧਾਨ ਹੈ, ਉਹਨਾਂ ਦੇ ਨਾਲ ਮੁਲਾਕਾਤ ਕਰਨਗੇ।
ਸਰਬਜੀਤ, ਕੀ ਤੁਹਾਡੇ ਵਿਦਿਆਰਥੀਆਂ ਦੇ ਨਾਲ ਗੱਲਬਾਤ ਹੋ ਪਾਈ ਹੈ ਕਿ Rahul Gandhi ਦੇ ਨਾਲ ਕਿਸ ਤਰ੍ਹਾਂ ਦੇ ਮੁੱਦਿਆਂ ਦੇ ਉੱਤੇ ਉਹ ਚਰਚਾ ਕਰਨਾ ਪਸੰਦ ਕਰਨਗੇ ਅੱਜ?
ਦੇਖੋ, ਹਜੇ ਤੱਕ ਜਿਹੜੇ ਵਿਦਿਆਰਥੀ ਹੈਗੇ ਨੇ ਉਹ ਜ਼ਿਆਦਾਤਰ ਸਵੇਰ ਦੇ ਅੰਦਰ ਹੈ, ਪਰ ਦੇਸ਼ ਦੀ ਜੋ ਮੌਜੂਦਾ ਹਾਲਤ ਹੈ ਜਾਂ ਮੌਜੂਦਾ ਜੋ ਸੋਚ ਹੈ, ਕਿਉਂਕਿ ਆਮ ਤੌਰ ਤੇ ਅਗਰ ਦਿੱਲੀ ਦੀ ਵੀ ਗੱਲ ਕਰੀਏ ਤਾਂ ਦਿੱਲੀ ਦੇ ਵਿੱਚ ਵੀ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੇ ਵਿੱਚ ਵੀ Rahul Gandhi ਸਮੇਂ ਤੇ ਸਮੇਂ ਜਾਂਦੇ ਰਹਿੰਦੇ ਆ, ਉੱਥੇ ਇੰਟਰੈਕਸ਼ਨ ਜ਼ਰੂਰ ਹੁੰਦਾ ਹੈ ਅਲੱਗ-ਅਲੱਗ ਤਰ੍ਹਾਂ ਦਾ। ਹੁਣ ਦੇਖਣਾ ਇਹੀ ਹੋਏਗਾ ਕਿ ਜਿਹੜੇ ਵਿਦਿਆਰਥੀ ਹੈਗੇ ਨੇ ਉਹ ਕਿਸ ਤਰ੍ਹਾਂ ਦੇ ਸਵਾਲ ਜਾਂ ਉਹਨਾਂ ਨੂੰ ਸਵਾਲ ਕਰਨ ਦਾ ਮੌਕਾ ਦਿੱਤਾ ਵੀ ਜਾਏਗਾ ਜਾਂ ਸਿਰਫ ਉਹ Rahul Gandhi ਦੀ ਜਿਹੜਾ ਭਾਸ਼ਣ ਹੈ ਸਿਰਫ ਭਾਸ਼ਣ ਤੱਕ ਹੀ ਸੀਮਿਤ ਰਹਿੰਦਾ ਹੈ, ਇਹ ਉਸ ਤੋਂ ਬਾਅਦ ਪਤਾ ਲੱਗੇਗਾ।